ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਜੀ ਦਾ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਹੰਨੇ ਹੰਨੇ ਪਾਤਸ਼ਾਹੀ ਕਿਤਾਬ, ਜੋ ਭਾਈ ਜਗਦੀਪ ਸਿੰਘ ਜੀ ਫਰੀਦਕੋਟ ਵੱਲੋਂ ਲਿਖੀ ਗਈ ਹੈ। ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਤੱਕ, ਨੌਜਵਾਨੀ ਤੱਕ ਪਹੁੰਚ ਸਕੇ। ਜੋ ਆਪ ਜੀ ਨੇ ਪਿਛਲੇ ਅਧਿਆਇ ਵਿੱਚ ਸੁਣਿਆ ਕਿ ਕਿੱਦਾਂ ਭਾਈ ਤਾਰੂ ਸਿੰਘ ਜੀ ਦੀ ਖੋਪੜੀ ਉਤਾਰ ਦਿੱਤੀ ਜਾਂਦੀ ਹੈ ਤੇ ਜ਼ਕਰੀਏ ਦਾ ਪਿਸ਼ਾਬ ਬੰਦ ਹੋ ਜਾਂਦਾ ਹੈ। ਅੱਗੇ ਇਤਿਹਾਸ ਸ਼ੁਰੂ ਐ ਹੁੰਦਾ ਹੈ। ਮੈਨੂੰ ਪਤਾ ਹੈ ਕਿ ਸੰਤ ਦਾ ਸਰਾਪ ਟਾਲਿਆ ਨਹੀਂ ਜਾ ਸਕਦਾ। ਕੀ ਖਾਲਸਾ ਪੰਥ ਇਸ ਸਰਾਪ ਨੂੰ ਤੁੜਵਾ ਨਹੀਂ ਸਕਦਾ? ਖਾਲਸੇ ਦਾ ਸਰਾਪ ਹੈ ਤੇ ਖਾਲਸਾ ਹੀ ਬਖਸ਼ ਵੀ ਸਕਦਾ ਹੈ। ਜੇ ਤੁਸੀਂ ਮੇਰੀ ਅੰਤ ਬੇਨਤੀ ਤੱਤ ਖਾਲਸਾ ਤੱਕ ਪਹੁੰਚਾ ਦੇਵੋ, ਮੈਂ ਖਾਲਸੇ ਤੋਂ ਸੌ ਵਾਰ ਨੱਕ ਰਗੜ ਕੇ ਮਾਫੀ ਮੰਗਾਂਗਾ। ਰੋਂਦਾ ਵਿਲਕਦਾ ਨਵਾਬ ਭਾਈ ਸ਼ਬੇਗ ਸਿੰਘ ਅੱਗੇ ਹੋਰ ਤਰਲਾ ਪਾ ਕੇ ਦੇਖਦਾ ਹੈ। ਤੇ ਮੈਂ ਇਹ ਵੀ ਸੁਣਿਆ ਹੈ ਕਿ ਜਿੱਥੇ ਪੰਜ ਸਿੰਘ ਇਕੱਠੇ ਹੋ ਜਾਣ, ਉੱਥੇ ਗੁਰੂ ਹਾਜ਼ਰ ਹੁੰਦਾ ਹੈ। ਕੀ ਮੇਰੀ ਅਰਦਾਸ ਪੰਜਾਂ ਕੋਲ ਨਹੀਂ ਹੋ ਸਕਦੀ? ਜੇ ਮੇਰੇ ਜਿਹਾ ਕੋਈ ਪਾਪੀ ਨਹੀਂ ਤਾਂ ਖਾਲਸੇ ਜਿਹਾ ਕੋਈ ਬਖਸ਼ਣਹਾਰ ਵੀ ਤਾਂ ਨਹੀਂ। ਭਾਈ ਸ਼ਬੇਗ ਸਿੰਘ ਤਰਸ ਦੇ ਘਰ ਵਿੱਚ ਆ ਕੇ ਖਾਲਸੇ ਵੱਲ ਜੰਗਲਾਂ ਕੰਨੀ ਤੁਰ ਪਏ। ਖਾਲਸੇ ਨੂੰ ਦੇਖਦਿਆਂ ਹੀ ਉਹਨਾਂ ਨੇ ਧਰਤੀ ਨੂੰ ਛੂਹ ਕੇ ਹੱਥ ਮੱਥੇ ਨੂੰ ਲਾਇਆ ਤੇ ਪੰਥ ਨੂੰ ਨਮਸਕਾਰ ਕੀਤੀ। ਫਤਿਹ ਬੁਲਾ ਕੇ ਭਾਈ ਸਾਹਿਬ ਦੇ ਆਉਣ ਦਾ ਕਾਰਨ ਦੱਸਿਆ। ਉਹਨਾਂ ਨੇ ਭਾਈ ਤਾਰੂ ਸਿੰਘ ਜੀ ਨੂੰ ਸਿੱਖੀ ਸਲਾਮਤ ਰੱਖਣ ਲਈ ਧੰਨ ਧੰਨ ਕਿਹਾ ਤੇ ਖਾਨੂ ਨੂੰ ਧ੍ਰਿਗ ਧ੍ਰਿਗ ਲਾਹ ਆਖ ਕੇ ਲਾਹਨਤਾਂ ਪਾਈਆਂ। ਨਾਲ ਹੀ ਉਹਨਾਂ ਭਾਈ ਤਾਰੂ ਸਿੰਘ ਦੀ ਖੋਪੜੀ ਲੱਥ ਜਾਣ ਮਗਰੋਂ ਵੀ ਚੜ੍ਹਦੀ ਕਲਾ ਵਿੱਚ ਹੋਣ ਅਤੇ ਕਹੇ ਬਚਨ ਪਾਲੇ ਜਾਣ ਦੀ ਉਡੀਕ ਕਰਨ ਦੀ ਵਿਥਿਆ ਵੀ ਕਹਿ ਸੁਣਾਈ। ਜਦ ਹੀ ਭਾਈ ਸ਼ਬੇਗ ਸਿੰਘ ਨੇ ਇਹ ਸਾਰੀਆਂ ਵਾਰਤਾ ਸੁਣਾ ਕੇ ਜ਼ਕਰੀਏ ਦੀ ਮੌਜੂਦਾ ਹਾਲਤ ਅਤੇ ਉਹਨਾਂ ਦੇ ਖਾਲਸਾ ਪੰਥ ਕੋਲ ਆਉਣ ਦਾ ਕਾਰਨ ਦੱਸਿਆ ਤਾਂ ਖਾਲਸਾ ਬੀਰ ਰਸ ਵਿੱਚ ਆ ਗਿਆ ਤੇ ਲਾਹੌਰ ਉੱਤੇ ਧਾਵਾ ਕਰਕੇ ਜ਼ਕਰੀਏ ਦਾ ਸਿਰ ਵੱਢ ਕੇ ਲਿਆਉਣ ਦੀ ਬਿੱਧ ਬਣਾਉਣ ਲੱਗਾ। ਪਰ ਉਹਨਾਂ ਨੂੰ ਕਿਲ੍ਹੇ ਤੇ ਮੁਗਲ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਬਾਰੇ ਕਿਹਾ ਗਿਆ ਤਾਂ ਉਹ ਸਗੋਂ ਦੁੱਗਣੀ ਚੜ੍ਹਦੀ ਕਲਾ ਨਾਲ ਬੋਲੇ, ਫਿਰ ਸਿਰ ਲੱਗ ਜਾਣਗੇ, ਅਸੀਂ ਉਸੇ ਸ਼ਹੀਦਾਂ ਦੇ ਜਹਾਜ਼ ਵਿੱਚ ਸਵਾਰ ਹੋ ਜਾਵਾਂਗੇ ਜੋ ਭਾਈ ਤਾਰੂ ਸਿੰਘ ਨੇ ਤਿਆਰ ਕੀਤਾ ਹੈ। ਕੁਝ ਅਨੁਭਵੀ ਸਿੰਘਾਂ ਨੇ ਕਿਹਾ ਕਿ ਜਦ ਭਾਈ ਤਾਰੂ ਸਿੰਘ ਦਾ ਬਚਨ ਹੈ ਕਿ ਦੁਸ਼ਟ ਨੂੰ ਜੁੱਤੀ ਅੱਗੇ ਲਾ ਕੇ ਲਿਜਾਣਾ ਹੈ ਤਾਂ ਸਾਨੂੰ ਜ਼ਿਆਦਾ ਕਾਹਲ ਨਹੀਂ ਕਰਨੀ ਚਾਹੀਦੀ। ਭਾਈ ਸ਼ਬੇਗ ਸਿੰਘ ਵੀ ਕਹਿਣ ਲੱਗੇ ਕਿ ਨਵਾਬ ਵੈਸੇ ਵੀ ਘੜੀ ਪਲ ਦਾ ਪ੍ਰਾਹੁਣਾ ਹੈ, ਉਸਦੇ ਪ੍ਰਾਣ ਤਾਂ ਬਸ ਨਿਕਲਣ ਵਾਲੇ ਹੀ ਹਨ। ਤਦ ਸਾਰੇ ਸਹਿਜ ਵਿੱਚ ਆ ਗਏ। ਖਾਲਸਾ ਜੀ, ਭਾਈ ਤਾਰੂ ਸਿੰਘ ਦੇ ਬਚਨ ਖੰਡੇ ਧਾਰ ਜਿਹੇ ਤਿੱਖੇ ਹਨ। ਐਸੇ ਬਚਨ ਦੀ ਠੋਸ ਪਰਬਤਾਂ ਨੂੰ ਚੀਰ ਕੇ ਲੰਘ ਜਾਣ। ਜ਼ਕਰੀਆ ਵਿਚਾਰਾ ਕਿਸ ਖੇਤ ਦੀ ਮੂਲੀ ਹੈ? ਨਵਾਬ ਅਤੇ ਉਸਦੇ ਸਾਥੀ ਕਾਜੀ ਮੌਲਾਨਿਆਂ ਨੇ ਤਾਂ ਸਭ ਪੀਰ ਪੈਗੰਬਰ ਵੀ ਧਿਆ ਕੇ ਦੇਖ ਲਏ, ਪਰ ਸਿੰਘ ਦੇ ਬਚਨਾਂ ਅੱਗੇ ਕੋਈ ਨਹੀਂ ਖਲੋ ਸਕਿਆ। ਸ਼ਹੀਦ ਸਿੰਘ ਆਪ ਭਾਈ ਤਾਰੂ ਸਿੰਘ ਦਾ ਬਚਨ ਪੁਗਾਉਣ ਲਈ ਆਣ ਉਤਰੇ ਹਨ। ਭਾਈ ਸ਼ਬੇਗ ਸਿੰਘ ਨੇ ਸਿੰਘਾਂ ਨੂੰ ਹੋਰ ਖੁੱਲ੍ਹ ਕੇ ਬਚਨ ਸੁਣਾਏ। ਸਭ ਪਾਸਿਓਂ ਧੰਨ ਧੰਨ ਭਾਈ ਤਾਰੂ ਸਿੰਘ ਜੀ ਦੀਆਂ ਆਵਾਜ਼ਾਂ ਆ ਰਹੀਆਂ ਹਨ। ਭਾਈ ਸ਼ਬੇਗ ਸਿੰਘ ਨੇ ਬੋਲਣਾ ਜਾਰੀ ਰੱਖਿਆ, ਨਵਾਬ ਦੀ ਮੌਤ ਮਗਰੋਂ ਤੁਰਕਾਂ ਵਿੱਚ ਖਾਨਾ ਜੰਗੀ ਛਿੜ ਪੈਣੀ ਹੈ ਤੇ ਖਾਲਸੇ ਨੇ ਲਾਹੌਰ ਉੱਤੇ ਕੇਸਰੀ ਝੁਲਾ ਦੇਣਾ ਹੈ। ਮੈਂ ਤਾਂ ਪੰਥ ਅੱਗੇ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਹੁਣ ਮਰਦੇ ਹੋਏ ਜ਼ਕਰੀਆ ਖਾਨ ਨੇ ਖਾਲਸੇ ਦੀ ਸ਼ਰਨ ਤੱਕੀ ਹੈ, ਤੇ ਗੁਰੂ ਵਾਕ ਹੈ, ਜੋ ਸਰਨ ਆਵੇ ਤਿਸ ਕੰਠ ਲਾਵੇ, ਸੋ ਖਾਲਸਾ ਚਾਹਵੇ ਤਾਂ ਆਪਣੀ ਜ਼ਾਹਰਾ ਕਲਾ ਦਿਖਾਵੇ। ਖਾਲਸੇ ਨੇ ਵਿਚਾਰਾਂ ਕਰਨ ਮਗਰੋਂ ਫੈਸਲਾ ਕੀਤਾ, ਜ਼ਬਤ ਕੀਤੇ ਹੋਏ ਉਹ ਬਾਰਾਂ ਪਿੰਡਾਂ ਤੋਂ ਪਿੰਡਾਂ ਜੋ ਨਵਾਬੀ ਦੇਣ ਵੇਲੇ ਖਾਲਸੇ ਨੂੰ ਦਿੱਤੇ ਗਏ ਸਨ, ਜ਼ਕਰੀਆ ਖਾਨ ਉਹਨਾਂ ਜ਼ਕੀਰ ਗੁਰੂ ਕੇ ਚੱਕ ਦੇ ਨਾਂ ਹੱਥੀਂ ਲਿਖ ਕੇ ਦੇਵੇ। ਜ਼ਕਰੀਏ ਦੀ ਭੈਣ ਖਾਨੋ ਜੋ ਕਿ ਫਰਜ਼ੁੱਲਾ ਖਾਨ ਨੂੰ ਵਿਆਹੀ ਹੈ ਤੇ ਉਸ ਨੇ ਉਸ ਪਿੰਡ ਦਾ ਨਾਂ ਫਰਜ਼ੁੱਲਾਪੁਰ ਰੱਖ ਦਿੱਤਾ ਹੈ। ਉਹ ਨਵਾਬ ਭਾਈ ਕਪੂਰ ਸਿੰਘ ਜੀ ਦਾ ਵੀ ਪਿੰਡ ਹੈ ਤੇ ਉਹਨਾਂ ਦੇ ਮਾਤਾ ਪਿਤਾ ਉੱਥੇ ਹੀ ਵਸਦੇ ਹਨ। ਉਸ ਪਿੰਡ ਦਾ ਨਾਮ ਬਦਲ ਕੇ ਸਿੰਘਪੁਰਾ ਰੱਖਿਆ ਜਾਵੇ। ਖਾਲਸੇ ਦੀਆਂ ਇਹਨਾਂ ਮੰਗਾਂ ਨੇ ਤੇ ਨਵਾਬ ਕਪੂਰ ਸਿੰਘ ਨੇ ਗਿਲਾ ਕੀਤਾ ਹੈ, ਖਾਲਸਾ ਜੀ ਇਹ ਕੀ ਮੰਗ ਰਹੇ ਹੋ? ਕਿਹਦੇ ਤੋਂ? ਰਾਜ ਕਦੇ ਮੰਗ ਕੇ ਨਹੀਂ ਲਈਦੇ। ਮਹਾਰਾਜ ਦੀ ਕਲਾ ਵਰਤੇਗੀ ਤੇ ਖਾਲਸਾ ਨਿਜ ਬਲ ਨਾਲ ਰਾਜ ਲਵੇਗਾ। ਸੱਚੇ ਪਾਤਸ਼ਾਹ ਪਾਤਸ਼ਾਹੀਆਂ ਬਖਸ਼ ਕੇ ਗਏ ਹਨ ਤੇ ਅਸੀਂ ਤੁਰਕਾਂ ਤੋਂ ਮੰਗਦੇ ਫਿਰੀਏ। ਸਮਾਂ ਨਜ਼ਦੀਕ ਆਣ ਢੁਕਾ ਹੈ। ਬਾਰਾਂ ਪਿੰਡ ਕੀ ਖਾਲਸਾ ਪੰਜਾਹ ਦੇ ਬਾਰਾਂ ਪੰਜਾਹ ਬਾਰਾਂ ਪਿੰਡ ਕੀ ਖਾਲਸਾ ਪੰਜਾਬ ਦੇ ਬਾਰਾਂ ਹਜ਼ਾਰ ਪਿੰਡਾਂ 'ਤੇ ਰਾਜ ਕਰੇਗਾ। ਕੇਸਰੀ ਨਿਸ਼ਾਨ ਪੰਜਾਬ ਦੇ ਜਰੇ ਜਰੇ 'ਤੇ ਝੂਲਣਗੇ। ਨਵਾਬ ਹੁਣ ਦੁੱਖ ਵਿੱਚ ਕੁਰਲਾ ਰਿਹਾ ਹੈ ਤੇ ਖਾਲਸੇ ਦੀ ਹਰ ਕਹੀ ਮੰਨਣ ਲਈ ਤਿਆਰ ਹੈ। ਹਾਲਾਂਕਿ ਜਨਮ ਮਰਨ ਦੇ ਦੁੱਖ ਸੁੱਖ ਮਹਾਰਾਜ ਦੇ ਵੱਸ ਹਨ, ਪਰ ਉਸਨੇ ਗੁਰੂ ਗ੍ਰੰਥ ਤੇ ਪੰਥ ਦਾ ਆਸਰਾ ਤੱਕਿਆ ਹੈ ਤਾਂ ਖਾਲਸਾ ਮਿਹਰਾਂ ਦੇ ਘਰ ਵਿੱਚ ਆ ਹੀ ਜਾਵੇਗਾ। ਦੁਸ਼ਟਾਂ ਨੂੰ ਆਪਣੀ ਕੀਤੀ ਦਾ ਫਲ ਭੁਗਤਣਾ ਚਾਹੀਦਾ ਹੈ, ਪਰ ਸ਼ਰਨ ਆਏ ਨੂੰ ਬਖਸ਼ਣਾ ਵੀ ਖਾਲਸੇ ਦੇ ਘਰ ਵਿੱਚ ਹੀ ਹੁੰਦਾ ਹੈ। ਨਵਾਬ ਕਪੂਰ ਸਿੰਘ ਦੇ ਬਚਨਾਂ ਤੋਂ ਮਗਰੋਂ ਖਾਲਸੇ ਨੇ ਮੁੜ ਗੁਰਮਤਾ ਸੋਧਿਆ। ਨਿਰਣਾ ਕੀਤਾ ਕਿ ਪੰਜ ਸਿੰਘ ਅਰਦਾਸ ਕਰਨ, ਸਤਿਗੁਰਾਂ ਨੂੰ ਬੇਨਤੀ ਕੀਤੀ ਜਾਵੇ ਕਿ ਖਾਨੂ ਦਾ ਪਿਸ਼ਾਬ ਦਾ ਬੰਨ੍ਹ ਟੁੱਟ ਜਾਏ ਤੇ ਨਾਲ ਹੀ ਇਹ ਬਚਨ ਵੀ ਕਹੇ ਜਾਣ ਕਿ ਇਹ ਸਭ ਭਾਈ ਤਾਰੂ ਸਿੰਘ ਦੀ ਜੁੱਤੀ ਜ਼ਕਰੀਏ ਦੇ ਸਿਰ ਵੱਜਣ ਤੇ ਹੋਵੇ। ਕੋਈ ਸਿੰਘ ਖਾਨੂ ਦੇ ਸਿਰ ਜੁੱਤੀ ਮਾਰੇ ਤੇ ਨਵਾਬ ਦਾ ਬੰਨ੍ਹ ਟੁੱਟੇ। ਨਾਲ ਹੀ ਇਹ ਬੇਨਤੀ ਵੀ ਕਰੋ ਕਿ ਭਾਈ ਤਾਰੂ ਸਿੰਘ ਜੀ ਦੇ ਦੇਹ ਤਿਆਗਣ ਤੋਂ ਪਹਿਲਾਂ ਜ਼ਕਰੀਆ ਖਾਨ ਦੀ ਮੌਤ ਹੋਵੇ ਤੇ ਸਿੰਘ ਆਪਣੀ ਜੁੱਤੀ ਅੱਗੇ ਲਾ ਕੇ ਲੈ ਜਾਵੇ ਜ਼ਕਰੀਆ ਖਾਨ ਨੂੰ। ਨਵਾਬ ਕਪੂਰ ਸਿੰਘ ਨੇ ਭਾਈ ਸ਼ਬੇਗ ਸਿੰਘ ਨੂੰ ਇਹ ਵੀ ਕਿਹਾ ਕਿ ਸਭ ਤੋਂ ਪਹਿਲਾਂ ਪਰ ਪ੍ਰਵਾਨਗੀ ਭਾਈ ਤਾਰੂ ਸਿੰਘ ਤੋਂ ਲੈਣੀ ਹੈ, ਉਹਨਾਂ ਦੀ ਆਗਿਆ ਤੋਂ ਬਿਨਾਂ ਕੋਈ ਕੰਮ ਨਹੀਂ ਕਰਨਾ। ਪੰਥ ਵੱਲੋਂ ਵੀ ਭਾਈ ਤਾਰੂ ਸਿੰਘ ਨੂੰ ਬੇਨਤੀ ਕਰ ਦਿਓ ਕਿ ਖਾਲਸੇ ਨੇ ਇਹ ਗੁਰਮਤਾ ਕੀਤਾ ਹੈ। ਖਾਲਸੇ ਤੋਂ ਵਿਦਾ ਲੈਣ ਵੇਲੇ ਭਾਈ ਸ਼ਬੇਗ ਸਿੰਘ ਨੇ ਧਰਤੀ ਨੂੰ ਛੁਹਾ ਕੇ ਮੱਥੇ ਹੱਥ ਲਾਇਆ ਤੇ ਖਾਲਸੇ ਨੂੰ ਨਮਨ ਕੀਤਾ। ਖਾਲਸੇ ਦਾ ਬਚਨ ਸਿਰ ਉੱਤੇ ਟਿਕਾ ਕੇ ਭਾਈ ਸ਼ਬੇਗ ਸਿੰਘ ਲਾਹੌਰ ਵੱਲ ਤੁਰ ਪਏ। ਸਭ ਤੋਂ ਪ੍ਰਥਮ ਉਹਨਾਂ ਜਾ ਕੇ ਭਾਈ ਤਾਰੂ ਸਿੰਘ ਨੂੰ ਫਤਿਹ ਬੁਲਾਈ। ਖਾਲਸੇ ਨਾਲ ਹੋਈ ਸਾਰੀ ਗੱਲਬਾਤ ਉਹਨਾਂ ਭਾਈ ਸਾਹਿਬ ਨੂੰ ਦੱਸੀ ਤੇ ਨਾਲ ਹੀ ਖਾਲਸੇ ਪੰਥ ਦੇ ਗੁਰਮਤੇ ਤੋਂ ਵੀ ਜਾਣੂ ਕਰਵਾਇਆ। ਭਾਈ ਤਾਰੂ ਸਿੰਘ ਨੇ ਸਾਰੀ ਵਾਰਤਾ ਪ੍ਰੇਮ ਨਾਲ ਸੁਣੀ ਤੇ ਜਦ ਹੀ ਖਾਲਸਾ ਪੰਥ ਦਾ ਨਾਮ ਆਇਆ ਤਾਂ ਉਹਨਾਂ ਨੇ ਉੱਠ ਕੇ ਧਰਤੀ ਨੂੰ ਹੱਥ ਛੁਹਾ ਕੇ ਮੱਥੇ ਨੂੰ ਲਾਇਆ ਤੇ ਖਾਲਸਾ ਪੰਥ ਨੂੰ ਨਮਸਕਾਰ ਕੀਤੀ ਤੇ ਬੋਲੇ, ਮੇਰੇ ਸਰੀਰ ਦੇ ਲਹੂ ਦਾ ਆਖਰੀ ਕਤਰਾ ਵੀ ਖਾਲਸਾ ਪੰਥ ਤੋਂ ਕੁਰਬਾਨ ਹੈ। ਸਾਰੀ ਕਲਾ ਖਾਲਸੇ ਦੀ ਹੈ। ਮੈਂ ਤਾਂ ਖਾਲਸੇ ਦਾ ਅਦਨਾ ਜਿਹਾ ਸੇਵਕ ਹਾਂ। ਮੇਰੀ ਇੰਨੀ ਔਕਾਤ ਕਿੱਥੇ ਕਿ ਖਾਲਸਾ ਪੰਥ ਦੇ ਹੁਕਮ ਵਿੱਚ ਪਿੱਠ ਕਰਾਂ ਤੇ ਆਪ ਖਾਲਸੇ ਦੀ ਕਹੀ ਮੋੜ ਸਕਾਂ। ਖਾਲਸੇ ਦੀਆਂ ਬੇਅੰਤ ਬਖਸ਼ਿਸ਼ਾਂ ਨੇ ਮੇਰੇ ਉੱਤੇ ਤੇ ਮੇਰਾ ਸਰੀਰ ਖਾਲਸਾ ਪੰਥ ਦੇ ਲੇਖੇ ਹੈ। ਮੇਰੀ ਦੇਹ ਨੇ ਜੇ ਇੰਨੀ ਦ੍ਰਿੜਤਾ ਦਿਖਾਈ ਹੈ ਤਾਂ ਇਹ ਤਾਕਤ ਵੀ ਖਾਲਸਾ ਪੰਥ ਤੋਂ ਹੀ ਆਈ ਹੈ। ਖਾਲਸੇ ਦੀ ਅਰਦਾਸ ਤਾਂ ਦਰਗਾਹੀ ਪ੍ਰਵਾਨ ਹੈ। ਸਾਡੇ ਜਿਹੇ ਸੇਵਕਾਂ ਦੀ ਇੰਨੀ ਪਾਇਆ ਕਿੱਥੇ ਕਿ ਖਾਲਸੇ ਦੀ ਅਰਦਾਸ ਤੋਂ ਮੁਨਕਰ ਹੋਈਏ। ਖਾਲਸਾ ਜਿਹਨੂੰ ਚਾਹੇ ਰੱਖ ਲਵੇ, ਜਿਹਨੂੰ ਚਾਹੇ ਮਾਰ ਦੇਵੇ, ਇੰਨੀ ਸਮਰੱਥਾ ਹੈ ਖਾਲਸਾ ਪੰਥ ਦੀ। ਖਾਲਸਾ ਤਾਂ ਸ਼ਹੀਦੀ ਦੇਗਾਂ ਦੇ ਬਚੇ ਹੋਏ ਨੁਗਦੇ ਦੇ ਗੋਲੇ ਨਾਲ ਵੱਡੇ ਵੱਡੇ ਪਾਤਸ਼ਾਹੀਆਂ ਦੀਆਂ ਪਾਤਸ਼ਾਹੀਆਂ ਨੂੰ ਮਿੱਟੀ ਵਿੱਚ ਮਿਲਾ ਸਕਦਾ ਹੈ। ਖਾਲਸੇ ਦੇ ਸਲੋਤਰ ਜਦ ਸੁਨਹਿਰੇ ਸੁਨਹਿਰਿਆਂ ਤੋਂ ਕੱਢ ਕੇ ਪੁੱਠੇ ਕਰਕੇ ਰੱਖੇ ਜਾਂਦੇ ਹਨ ਤਾਂ ਵੱਡੀਆਂ ਵੱਡੀਆਂ ਸਲਤਨਤਾਂ ਦੇ ਸਿਰਾਂ ਤੋਂ ਛਤਰ ਉੱਡ ਜਾਂਦੇ ਹਨ। ਸੋ ਭਾਈ ਸ਼ਬੇਗ ਸਿੰਘ ਜੀ, ਮੈਨੂੰ ਖਾਲਸੇ ਦੀ ਹਰ ਤਰ੍ਹਾਂ ਦੀ ਕਹੀ ਮਨਜ਼ੂਰ ਹੈ। ਭਾਈ ਤਾਰੂ ਸਿੰਘ ਦੀ ਸਹਿਮਤੀ ਤੋਂ ਮਗਰੋਂ ਭਾਈ ਸ਼ਬੇਗ ਸਿੰਘ ਜ਼ਕਰੀਏ ਕੋਲ ਗਏ ਤੇ ਖਾਲਸੇ ਦੀ ਅਰਦਾਸ ਬਾਰੇ ਦੱਸਿਆ। ਜ਼ਕਰੀਆ ਦੋਨੋਂ ਹੱਥ ਜੋੜਦਾ ਬੋਲਿਆ, ਤੁਸੀਂ ਤੁਰੰਤ ਭਾਈ ਤਾਰੂ ਸਿੰਘ ਦੀ ਜੁੱਤੀ ਮੰਗਵਾਓ, ਦੇਰ ਨਾ ਲਾਓ। ਖਾਲਸਾ ਪੰਥ ਚਾਹੇ ਜਿੰਨੇ ਵੀ ਛਿੱਤਰ ਮਾਰ ਲਵੇ, ਪਰ ਮੇਰੀ ਖਲਾਸੀ ਕਰਵਾਏ ਇਸ ਵਿਪਤਾ ਤੋਂ। ਭਾਈ ਤਾਰੂ ਸਿੰਘ ਜੀ ਦੇ ਪੈਰਾਂ ਵਿੱਚ ਤਾਂ ਜੁੱਤੀ ਹੈ ਨਹੀਂ ਸੀ। ਹੋ ਸਕਦਾ ਹੈ ਹੰਕਾਰੇ ਹੋਏ ਸਿਪਾਹੀਆਂ ਨੇ ਗ੍ਰਿਫਤਾਰੀ ਵੇਲੇ ਪੈਰ ਜੁੱਤੀ ਪਾਉਣ ਹੀ ਨਾ ਦਿੱਤੀ ਜਾਵੇ ਹੋਈ ਹੋਵੇ, ਤੇ ਜਾਂ ਇਹ ਵੀ ਹੋ ਸਕਦਾ ਹੈ ਕਿ ਮਗਰੋਂ ਕਿਤੇ ਗੁਆਚ ਗਈ ਹੋਵੇ। ਭਾਈ ਸ਼ਬੇਗ ਸਿੰਘ ਨਵੀਂ ਜੁੱਤੀ ਲੈ ਕੇ ਭਾਈ ਗਏ, ਭਾਈ ਤਾਰੂ ਸਿੰਘ ਦੇ ਪੈਰਾਂ ਵਿੱਚ ਪਵਾਈ ਗਈ। ਉਹੀ ਜੁੱਤੀ ਲੈ ਕੇ ਹੁਣ ਭਾਈ ਸ਼ਬੇਗ ਸਿੰਘ ਜ਼ਕਰੀਏ ਕੋਲ ਆਏ। ਜ਼ਕਰੀਏ ਨੇ ਭਾਵੇਂ ਆਪਣੀ ਗਰਜ ਲਈ ਹੀ ਸਹੀ ਤਾਰੂ ਸਿੰਘ ਦੀ ਜੁੱਤੀ ਫੜ ਕੇ ਆਪਣੇ ਮੱਥੇ ਨੂੰ ਲਾਈ ਤੇ ਆਪਣੇ ਸਿਰ ਵਿੱਚ ਮਾਰਨ ਲਈ ਭਾਈ ਸ਼ਬੇਗ ਸਿੰਘ ਨੂੰ ਫੜਾ ਦਿੱਤੀ। ਜੁੱਤੀ ਵੱਜਦਿਆਂ ਹੀ ਜ਼ਕਰੀਏ ਨੇ ਜ਼ਕਰੀਏ ਦੇ ਪਿਸ਼ਾਬ ਦਾ ਬੰਨ੍ਹ ਟੁੱਟ ਗਿਆ। ਜਿਉਂ-ਜਿਉਂ ਜੁੱਤੀ ਉਸਦੇ ਸਿਰ ਪਵੇ, ਉਸ ਨੂੰ ਪਿਸ਼ਾਬ ਆਉਂਦਾ ਜਾਏ ਤੇ ਸੂਲ ਠੀਕ ਹੋਈ ਜਾਵੇ। ਕਈ ਜੁੱਤੀਆਂ ਵੱਜਣ ਮਗਰੋਂ ਜਦ ਜ਼ਕਰੀਏ ਦਾ ਦੁੱਖ ਲਗਭਗ ਜਾਂਦਾ ਰਿਹਾ ਤਾਂ ਉਹ ਬੋਲਿਆ, ਧੰਨ ਭਾਗ ਮੇਰੇ ਜੋ ਭਾਈ ਤਾਰੂ ਸਿੰਘ ਤੇ ਖਾਲਸੇ ਪੰਥ ਨੇ ਮੇਰੇ ਜਿਹੇ ਪਾਪੀ ਤੇ ਕਿਰਪਾ ਕੀਤੀ ਹੈ। ਮੈਂ ਜ਼ੁਲਮ ਕੀਤੇ ਤੇ ਉਹਨਾਂ ਫਿਰ ਵੀ ਮੈਨੂੰ ਬਖਸ਼ਿਆ। ਧੰਨ ਹੈ ਭਾਈ ਤਾਰੂ ਸਿੰਘ ਤੇ ਧੰਨ ਹੈ ਖਾਲਸਾ ਪੰਥ। ਗੁਰੂ ਨਾਨਕ ਜੀ ਦਾ ਕੜਾਹ ਤਿਆਰ ਕਰਕੇ ਵਰਤਾਇਆ ਜਾਵੇ। ਉਸ ਨੇ ਦਰਬਾਰੀਆਂ ਨੂੰ ਹੁਕਮ ਕੀਤਾ। ਕਾਜੀ ਮਲਾਣਿਆਂ ਦੇ ਮੱਥਿਆਂ ਤੋਂ ਮੁੜਕਾ ਚੋ ਰਿਹਾ ਸੀ। ਉਹਨਾਂ ਨਵਾਬ ਦਾ ਦੀਨ ਖਿਸਕਦਾ ਜਾਪ ਰਿਹਾ ਸੀ। ਜ਼ਕਰੀਏ ਨੇ ਗਰੀਬਾਂ ਨੂੰ ਖੈਰਾਤ ਵੰਡੀ ਤੇ ਖੁਸ਼ੀਆਂ ਮਨਾਈਆਂ। ਅਗਲੇ ਦਿਨ ਨਵਾਬ ਨਵੀਆਂ ਪੁਸ਼ਾਕਾਂ ਪਹਿਨ ਤੁਰੰਤ ਤੰਦਰੁਸਤ ਹੋ ਕੇ ਕਚਹਿਰੀ ਵਿੱਚ ਬੈਠਾ ਸੀ। ਮੇਰੇ ਅੰਦਰ ਕਿਸੇ ਪ੍ਰਕਾਰ ਦਾ ਸ਼ੱਕ ਸ਼ੰਕਾ ਨਹੀਂ ਰਿਹਾ ਕਿ ਖਾਲਸਾ ਪੰਥ ਜ਼ਾਹਰਾ ਕਲਾਂ ਵਰਤਾਉਣ ਵਿੱਚ ਸਮਰੱਥ ਹੈ, ਗੁਰੂ ਸਮਰੱਥ ਹੈ, ਬਾਣੀ ਸੱਚ ਹੈ ਤੇ ਸੱਚੀ ਸੁੱਚੀ ਹੈ ਸਿੱਖਾਂ ਦੀ ਸਿੱਖੀ। ਇਹ ਸਭ ਮੈਂ ਕਿਸੇ ਦੇ ਕਹੇ ਜਾਂ ਦੇਖੇ ਨਹੀਂ ਕਹਿ ਰਿਹਾ, ਮੈਂ ਆਪਣੇ ਉੱਤੇ ਬੀਤੀ ਦੇ ਅਨੁਭਵ ਨਾਲ ਕਹਿ ਰਿਹਾ ਹਾਂ। ਜੇ ਸਿੱਖ ਦੀ ਜੁੱਤੀ ਵਿੱਚ ਏਡੀ ਕਰਾਮਾਤ ਹੈ ਤਾਂ ਸੋਚੋ ਸਿੱਖ ਵਿੱਚ ਕਿੰਨੀ ਹੋਵੇਗੀ, ਤੇ ਜੇ ਇਕੱਲਾ ਸਿੱਖ ਐਸਾ ਕਰਾਮਾਤੀ ਹੈ ਤਾਂ ਸਮੁੱਚੇ ਖਾਲਸਾ ਪੰਥ ਵਿੱਚ ਕਿੰਨੀ ਕਰਮਾਤ ਕਰਾਮਾਤ ਹੋਵੇਗੀ। ਫਿਰ ਮਨੁੱਖੀ ਬੁੱਧੀ ਰਾਹੀਂ ਇਹ ਅੰਦਾਜ਼ਾ ਲਾਉਣਾ ਤਾਂ ਸੰਭਵ ਹੀ ਨਹੀਂ ਕਿ ਗੁਰੂ ਕੈਸੀਆਂ ਕਰਮਾਤਾਂ ਕਰਾਮਾਤਾਂ ਕਰਨ ਦੇ ਸਮਰੱਥ ਹੋਣਗੇ। ਮੇਰਾ ਨਮਸਕਾਰ ਹੈ ਗੁਰੂ ਨੂੰ, ਸਿੱਖ ਨੂੰ ਤੇ ਖਾਲਸਾ ਪੰਥ ਨੂੰ। ਇਹ ਕੁਝ ਬੋਲਦਾ ਹੋਇਆ ਜ਼ਕਰੀਆ ਖਾਨ ਕੋਈ ਹੋਰ ਜ਼ਕਰੀਆ ਖਾਨ ਜਾਪ ਰਿਹਾ ਸੀ। ਇਹ ਉਹ ਤਾਂ ਨਹੀਂ ਸੀ ਜਿਸ ਨੂੰ ਅਸੀਂ ਜਾਣਦੇ ਹਾਂ। ਪਾਪੀ, ਜ਼ਾਲਮ ਤੇ ਹੰਕਾਰੀ ਨਵਾਬ ਸਿੰਘ ਦੀ ਜੁੱਤੀ ਸਿਰ ਵੱਜਣ ਨਾਲ ਹੀ ਬਦਲਿਆ ਹੋਇਆ ਜਾਪ ਰਿਹਾ ਸੀ। ਅੱਜ ਤੋਂ ਸਿੰਘਾਂ ਉੱਤੇ ਕਿਸੇ ਕਿਸਮ ਦਾ ਤਸ਼ੱਦਦ ਜਾਂ ਜ਼ੁਲਮ ਨਹੀਂ ਕੀਤਾ ਜਾਵੇਗਾ। ਮੈਂ ਆਪਣੀ ਔਲਾਦ ਨੂੰ ਵੀ ਇਹ ਕਿਹਾ ਹੈ ਕਿ ਸਿੰਘਾਂ ਨਾਲ ਨੇੜਤਾ ਬਣਾ ਕੇ ਰੱਖੀ ਜਾਵੇ। ਮੈਂ ਚਾਹੁੰਦਾ ਹਾਂ ਕਿ ਸਿੱਖਾਂ ਨੂੰ ਲਾਹੌਰ ਦਰਬਾਰ ਦੇ ਹੋਰ ਨੇੜੇ ਕੀਤਾ ਜਾਵੇ। ਭਾਈ ਸ਼ਬੇਗ ਸਿੰਘ ਨੂੰ ਮੁਖਾਤਿਬ ਹੁੰਦਿਆਂ ਉਹ ਉਹ ਬੋਲਿਆ, ਜੇ ਤੁਸੀਂ ਮੇਰੀਆਂ ਸਾਰੀਆਂ ਪੁਰਾਣੀਆਂ ਗਲਤੀਆਂ ਦੀ ਮੈਨੂੰ ਮਾਫੀ ਦਿਓ ਤਾਂ ਮੈਂ ਨਵਾਬੀ ਤੋਂ ਬਿਨਾਂ ਤੁਹਾਨੂੰ ਕੋਈ ਵੀ ਮੂੰਹ ਮੰਗਿਆ ਰੁਤਬਾ ਦੇਣਾ ਚਾਹੁੰਦਾ ਹਾਂ। ਖਾਲਸੇ ਨੇ ਕੁਝ ਵੀ ਮੰਗਣਾ ਹੈ ਤਾਂ ਸਤਿਗੁਰਾਂ ਤੋਂ ਮੰਗਣਾ ਹੈ। ਦੁਨਿਆਵੀ ਤਖਤਾਂ ਤੋਂ ਕਦੇ ਖਾਲਸਾ ਕੁਝ ਮੰਗੇਗਾ ਨਹੀਂ। ਹਾਂ, ਆਪਣਾ ਹੱਕ ਜ਼ਰੂਰ ਧੌਣ ਤੇ ਗੋਡਾ ਰੱਖ ਕੇ ਲੈ ਲਵੇਗਾ। ਆਖਰੀ ਸਤਰ ਭਾਈ ਸ਼ਬੇਗ ਸਿੰਘ ਨੇ ਮੁਸਕਰਾਉਂਦਿਆਂ ਕਹੀ। ਤੇ ਫਿਰ ਆਪਣਾ ਹੱਕ ਜਾਣ ਕੇ ਹੀ ਲੈ ਲਵੋ, ਨਵਾਬ ਬੋਲਿਆ। ਭਾਈ ਸ਼ਬੇਗ ਸਿੰਘ ਦੇ ਮਨ ਵਿੱਚ ਆਇਆ ਕਿ ਕਿਉਂ ਨਾ ਕੋਈ ਐਸਾ ਅਹੁਦਾ ਲਾਹੌਰ ਦਰਬਾਰ ਵਿੱਚ ਸਿੱਖਾਂ ਨੂੰ ਮਿਲ ਜਾਵੇ ਜਿਸ ਨਾਲ ਖਾਲਸਾ ਪੰਥ ਦਾ ਕੁਝ ਸਵਾਰਿਆ ਜਾ ਸਕੇ, ਖਾਲਸੇ ਦੀ ਸ਼ਾਨ ਉੱਚੀ ਹੋਵੇ। ਕਚਹਿਰੀ ਦੇ ਚਬੂਤਰੇ ਦਾ ਮੁ ਮੁਖਤਿਆਰ ਕਿਸੇ ਸਿੰਘ ਨੂੰ ਲਾਇਆ ਜਾਵੇ ਤੇ ਉਸੇ ਸਿੰਘ ਦੇ ਨਾਮ ਦਾ ਸਿੱਕਾ ਵੀ ਚਲਾਇਆ ਜਾਵੇ। ਅੱਜ ਤੋਂ ਤੁਸੀਂ ਚਬੂਤਰੇਦਾਰ ਹੋ ਹੋਏ ਤੇ ਟਕਸਾਲ ਵੀ ਤੁਹਾਡੇ ਨਾਮ ਹੋਈ। ਭਾਈ ਸ਼ਬੇਗ ਸਿੰਘ ਦੇ ਕਹਿਣ ਦੀ ਦੇਰ ਸੀ ਕਿ ਜ਼ਕਰੀਏ ਨੇ ਦੋਵੇਂ ਗੱਲਾਂ ਫੌਰੀ ਤੌਰ ਤੇ ਮੰਨ ਲਈਆਂ। ਚਬੂਤਰੇ ਦੀ ਤਾਬੇਦਾਰੀ ਭਾਈ ਸ਼ਬੇਗ ਸਿੰਘ ਨੂੰ ਲਿਖ ਕੇ ਦਿੱਤੀ ਗਈ। ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗਲਾਂ ਦੀ ਸਲਤਨਤ ਧਰਤੀ ਤੇ ਹੈ ਤੇ ਖਾਲਸੇ ਦੀ ਆਕਾਸ਼ੀ। ਖਾਲਸੇ ਦਾ ਤਖਤ ਉੱਚਾ ਹੈ। ਭਾਈ ਸ਼ਬੇਗ ਸਿੰਘ ਨੇ ਜੋ ਸਿੱਕਾ ਜਾਰੀ ਕਰਵਾਇਆ, ਉਸ ਉੱਤੇ ਇਹ ਇਬਾਰਤ ਲਿਖੀ ਹੋਈ ਲਿਖੀ ਗਈ। ਭਾਈ ਸ਼ਬੇਗ ਸਿੰਘ ਨੇ ਆਪਣੇ ਪਹਿਲੇ ਕੰਮਾਂ ਵਿੱਚ ਇੱਕ ਕੰਮ ਇਹ ਕਰਵਾਇਆ ਕਿ ਜਿਨ੍ਹਾਂ ਚਰਖੜੀਆਂ ਤੇ ਚੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ, ਉਹ ਪਟਵਾ ਦਿੱਤੀਆਂ। ਸ਼ਹੀਦ ਗੰਜ ਨਾਮੀ ਸਥਾਨ ਤੇ ਸਿੰਘਾਂ ਦੇ ਕੰਧਾਂ ਵਿੱਚ ਚਿਣੇ ਹੋਏ ਸਿਰ ਕਢਵਾ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ। ਕੁਝ ਦਿਨਾਂ ਮਗਰੋਂ ਜ਼ਕਰੀਆ ਖਾਨ ਦੇ ਦਰਾਂ ਤੇ ਮੌਤ ਦੇ ਫਰਿਸ਼ਤਿਆਂ ਨੇ ਆ ਦਸਤਕ ਦਿੱਤੀ। ਜ਼ਕਰੀਏ ਨੇ ਤੁਰ ਜਾਣ ਦੀ ਖਬਰ ਸਾਰੇ ਲਾਹੌਰ ਵਿੱਚ ਫੈਲ ਗਈ। ਭਾਈ ਤਾਰੂ ਸਿੰਘ ਦੀ ਖੋਪੜੀ ਉਤਰੀ ਨੂੰ ਅੱਜ ਬਾਈ ਦਿਨ ਹੋ ਗਏ ਸਨ। ਬਾਈ ਦਿਨਾਂ ਤੋਂ ਉਹ ਚੌਂਕੜੇ ਵਿੱਚ ਬੈਠੇ ਨਾਮ ਬਾਣੀ ਦਾ ਜਾਪ ਕਰਦੇ ਰਹੇ। ਸਿੰਘ ਦੇ ਬਚਨ ਮਹਾਰਾਜ ਨੇ ਪੁਗਾ ਦਿੱਤੇ ਸਨ। ਭਾਈ ਤਾਰੂ ਸਿੰਘ ਦਾ ਪ੍ਰਣ ਪੂਰਾ ਹੋ ਗਿਆ ਸੀ। ਕਾਜੀ ਮਲਾਣਿਆਂ ਨੂੰ ਛੱਡ ਕੇ ਬਾਕੀ ਸਭ ਖੁਸ਼ੀਆਂ ਮਨਾ ਰਹੇ ਹਨ। ਦੁਸ਼ਟ ਚਲਾਣਾ ਕਰ ਗਿਆ ਹੈ ਭਾਈ ਤਾਰੂ ਸਿੰਘ ਜੀ, ਇੱਕ ਸਿੰਘ ਨੇ ਆ ਕੇ ਭਾਈ ਸਾਹਿਬ ਨੂੰ ਦੱਸਿਆ। ਮੇਰੇ ਲਈ ਚਿਖਾ ਤਿਆਰ ਕੀਤੀ ਜਾਵੇ। ਭਾਈ ਤਾਰੂ ਸਿੰਘ ਦੇ ਬਚਨ ਕਰਦਿਆਂ ਹੀ ਸਿੰਘਾਂ ਨੇ ਉਸੇ ਤਰ੍ਹਾਂ ਕੀਤਾ। ਸਤਿਗੁਰਾਂ ਨੇ ਖਾਲਸੇ ਦੀ ਪੈਜ ਰੱਖੀ ਹੈ। ਜੁਗਾਂ ਤੀਕ ਇਹ ਸਾਖੀ ਪੰਥ ਵਿੱਚ ਜਿਉਂਦੀ ਰਹੇਗੀ। ਭਾਈ ਤਾਰੂ ਸਿੰਘ ਜੀ ਨੇ ਇਹ ਬੋਲ ਕਹਿੰਦਿਆਂ ਸਿੰਘਾਂ ਨੂੰ ਬੇਨਤੀ ਕੀਤੀ ਕਿ ਇਸ਼ਨਾਨ ਲਈ ਉਹਨਾਂ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤ ਸਰੋਵਰ ਤੋਂ ਜਲ ਲਿਆ ਦਿੱਤਾ ਜਾਵੇ। ਉਹਨਾਂ ਆਪ ਇਸ਼ਨਾਨ ਕੀਤਾ। ਜਪਜੀ ਪੜ੍ਹਦਿਆਂ ਕੜਾਹ ਪ੍ਰਸ਼ਾਦ ਤਿਆਰ ਕੀਤਾ ਗਿਆ। ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕੀਤੀ ਗਈ। ਭਾਈ ਤਾਰੂ ਸਿੰਘ ਜੀ ਦੀ ਅਰਦਾਸ ਮਗਰੋਂ ਮੱਥਾ ਟੇਕਿਆ ਤੇ ਹੁਕਮਨਾਮਾ ਚੱਲਦਿਆਂ ਉਹਨਾਂ ਦੀ ਦੇਹ ਸੰਸਾਰ ਤੋਂ ਓਹਲਾ ਕਰ ਗਈ। ਸਿੰਘਾਂ ਨੇ ਰਲ ਕੇ ਸ਼ਬਦ ਗਾਉਣਾ ਸ਼ੁਰੂ ਕਰ ਦਿੱਤਾ। ਸੇਵਕ ਕੀ ਉੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਜੈਸੀ ਆਗਿਆ ਕੀਨੀ ਠਾਕੁਰ ਤਿਸਤੇ ਮੁਖ ਨਹੀਂ ਮੋਰਿਓ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ ਉਠ ਉਠ ਉਆਹੂ ਕਉ ਦੌਰਿਓ। ਆਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਇਓ। ਜੋ ਜੋ ਹੁਕਮ ਭਾਇਓ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਭਇਓ ਕਿਰਪਾਲ ਠਾਕੁਰ ਸੇਵਕ ਕੋ ਸਬਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਓ ਜਨ ਨਾਨਕ ਖਸਮ ਪਛਾਤਾ। ਭਾਈ ਸ਼ਬੇਗ ਸਿੰਘ ਵੀ ਉਸੇ ਸਮੇਂ ਉੱਥੇ ਪਹੁੰਚ ਗਏ ਸਨ। ਭਾਈ ਤਾਰੂ ਸਿੰਘ ਜੀ ਦੀ ਦੇਹ ਨੂੰ ਬਹੁਤ ਸਤਿਕਾਰ ਨਾਲ ਸਿੰਘਾਂ ਨੇ ਚਿਖਾ ਉੱਤੇ ਟਿਕਾਇਆ ਤੇ ਅਗਨ ਦਿਖਾਈ ਗਈ। ਚੰਦਨ ਦੀਆਂ ਲੱਕੜਾਂ ਵਿੱਚੋਂ ਲਾਟਾਂ ਨਿਕਲਣ ਲੱਗੀਆਂ। ਭਾਈ ਤਾਰੂ ਸਿੰਘ ਨੂੰ ਸ਼ਹੀਦ ਸਿੰਘ ਆਪ ਲੈਣ ਲਈ ਆਏ। ਦੋ ਤਾਰੇ ਵੱਜ ਰਹੇ ਹਨ ਤੇ ਕੀਰਤਨ ਹੋ ਰਿਹਾ ਹੈ। ਭਾਈ ਸਾਹਿਬ ਦੇ ਸੱਚਖੰਡ ਸਫ਼ਰ ਲਈ ਉੱਡਣੇ ਘੋੜੇ ਤੇ ਹਾਥੀ ਦਰਗਾਹ ਵਿੱਚੋਂ ਆਏ ਹਨ। ਇੱਕ ਪਾਸੇ ਤਾਂ ਭਾਈ ਤਾਰੂ ਸਿੰਘ ਜੀ ਨੂੰ ਵਿਮਾਨ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ ਤੇ ਦੂਜੇ ਪਾਸੇ ਜ਼ਕਰੀਏ ਨੂੰ ਜਮਦੂਤ ਜੁੱਤੀਆਂ ਮਾਰਦੇ ਹੋਏ ਲਿਜਾ ਰਹੇ ਹਨ। ਜੁੱਤੀਆਂ ਵੀ ਉਹ ਜਿਨ੍ਹਾਂ ਵਿੱਚ ਮੇਖਾਂ ਗੱਡੀਆਂ ਹੋਈਆਂ ਹਨ। ਖਾਨੂ ਨੂੰ ਲਿਜਾ ਕੇ ਨਰਕਾਂ ਵਿੱਚ ਸੁੱਟ ਦਿੱਤਾ ਗਿਆ, ਪਰ ਜਮਰਾਜ ਦਾ ਹੁਕਮ ਹੈ ਕਿ ਹਰ ਰੋਜ਼ ਇਹਦੇ ਸਿਰ ਸੌ ਜੁੱਤੀਆਂ ਮਾਰੀਆਂ ਜਾਣ। ਭਾਈ ਤਾਰੂ ਸਿੰਘ ਜੀ ਨੂੰ ਸਤਿਗੁਰਾਂ ਨੇ ਹਜ਼ੂਰ ਲਿਜਾਇਆ ਗਿਆ, ਬੈਠਣ ਲਈ ਥਾਂ ਦਿੱਤੀ ਗਈ। ਭਾਈ ਤਾਰੂ ਸਿੰਘ ਜੀ ਨੂੰ ਸਤਿਗੁਰਾਂ ਦੇ ਹਜ਼ੂਰ ਲਿਜਾਇਆ ਗਿਆ ਤੇ ਬੈਠਣ ਲਈ ਥਾਂ ਦਿੱਤੀ ਗਈ। ਪਹਿਲਾਂ ਹੋ ਚੁੱਕੇ ਬੇਅੰਤ ਸ਼ਹੀਦਾਂ ਵਿੱਚ ਭਾਈ ਤਾਰੂ ਸਿੰਘ ਜੀ ਦੀ ਉਸਤਤ ਹੋ ਰਹੀ ਹੈ। ਭਾਈ ਸਾਹਿਬ ਨੂੰ ਕਲਗੀਧਰ ਪਿਤਾ ਜੀ ਮਹਾਰਾਜ ਨੇ ਮਹਾਰਾਜ ਦੇ ਚਾਰ ਸਾਹਿਬਜ਼ਾਦਿਆਂ ਦੀ ਡਿਊਟੀ ਦਾ ਡਿਊੜੀਦਾਰ ਬਣਾਇਆ ਗਿਆ ਹੈ। ਸ਼ਹੀਦਾਂ ਵਿੱਚੋਂ ਸਿਰਮੌਰ ਭਾਈ ਮਨੀ ਸਿੰਘ ਡਿਉਢੀ ਦੇ ਸੱਜੇ ਪਾਸੇ ਦੇ ਡਿਊੜੀਦਾਰ ਹਨ ਤੇ ਭਾਈ ਤਾਰੂ ਸਿੰਘ ਜੀ ਨੂੰ ਖੱਬੇ ਪਾਸੇ ਥਾਂ ਦਿੱਤੀ ਗਈ ਹੈ। ਉੱਥੇ ਹੀ ਉਹਨਾਂ ਦਾ ਨਿਵਾਸ ਸਥਾਨ ਵੀ ਬਣਾਇਆ ਗਿਆ ਹੈ। ਇੱਧਰ ਲਾਹੌਰ ਵਿੱਚ ਖਾਲਸੇ ਦੀ ਰੀਤੀ ਅਨੁਸਾਰ ਜਿੱਥੇ ਵੀ ਕੋਈ ਸਿੰਘ ਸਿੰਘ ਸ਼ਹੀਦ ਹੋਵੇ, ਉੱਥੇ ਗੁਰਦੁਆਰਾ ਸਾਹਿਬ ਉਸਾਰਿਆ ਜਾਂਦਾ ਹੈ। ਭਾਈ ਤਾਰੂ ਸਿੰਘ ਜੀ ਦਾ ਸ਼ਹੀਦ ਗੰਜ ਉਸਾਰਿਆ ਗਿਆ ਹੈ ਤੇ ਨਿਸ਼ਾਨ ਝੁਲਾਇਆ ਗਿਆ ਹੈ। ਲਾਹੌਰ ਨਿਵਾਸੀ ਭਾਈ ਸਾਹਿਬ ਦੇ ਸ਼ਹੀਦੀ ਸਥਾਨ ਤੇ ਆ ਕੇ ਜੋ ਵੀ ਮੰਗਦੇ ਹਨ ਮਿਲਦਾ ਹੈ। ਲਾਹੌਰ ਨਿਵਾਸੀਆਂ ਦੀਆਂ ਝੋਲੀਆਂ ਭਾਈ ਤਾਰੂ ਸਿੰਘ ਜੀ ਦੇ ਸ਼ਹੀਦੀ ਸਥਾਨ ਤੋਂ ਭਰੀਆਂ ਜਾ ਰਹੀਆਂ ਹਨ। ਸਾਰੇ ਲਾਹੌਰ ਵਿੱਚ ਹੁਣ ਕਿਸੇ ਹੋਰ ਪੀਰ ਫਕੀਰ ਦੀ ਨਹੀਂ, ਸਗੋਂ ਭਾਈ ਤਾਰੂ ਸਿੰਘ ਜੀ ਦੀ ਕਲਾ ਵਰਤ ਰਹੀ ਹੈ। ਆਇਆ ਤਾਂ ਕਾ ਸਫਲ ਹੈ ਪਰ ਉਪਕਾਰੀ ਹੋਏ, ਦੁੱਖ ਸਹਿ ਸਿਰ ਆਪਣੇ ਸੁਖਦਾਈ ਸਭ ਕੋਏ। ਭਾਈ ਤਾਰੂ ਸਿੰਘ ਜੀ ਦਾ ਪ੍ਰਸੰਗ ਹਿਰਦੇ ਤੋਂ ਸੁਣਨ ਸੁਣਨ ਮਾਤਰ ਨਾਲ ਹੀ ਸਿੱਖ ਦੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਂਦੀ ਹੈ। ਲਓ ਜੀ, ਅੱਜ ਲਈ ਇੰਨਾ ਹੀ। ਅੱਜ ਦਾ ਇਹਨਾਂ ਇਤਿਹਾਸ ਜੋ ਹੈ ਭਾਈ ਤਾਰੂ ਸਿੰਘ ਜੀ ਦੀ ਸਾਖੀ ਇੱਥੇ ਖਤਮ ਕਰਦੇ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।